ਸਾਰਿਆਂ ਨੂੰ ਵੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੱਥ ਫੜ ਕੇ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਵੀ ਵਧੀਆ, ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਹੀ ਖਾਸ ਵੀਡੀਓ। ਜਿਨ੍ਹਾਂ ਦੇ ਘਰ ਹੈਗੇ ਛੋਟੇ ਬੱਚੇ 2 ਤੋਂ 3 ਸਾਲ ਦੇ ਵਿੱਚ, ਤੇ ਉਹਨਾਂ ਲਈ ਇਹ ਬਹੁਤ ਖਾਸ ਹੈ ਜੀ, ਜਰੂਰ ਦੇਖਣ ਜੀ ਵੀਡੀਓ ਨੂੰ। ਤੇ ਜਿਹੜੇ ਘਰ ਜੀ ਥੋੜੇ ਜਿਹੇ ਅਮੀਰ ਹੁੰਦੇ ਆ, ਉਹ ਤਾਂ ਜੀ ਬੱਚਿਆਂ ਨੂੰ ਜਲਦੀ ਸਕੂਲ ਲਾ ਦਿੰਦੇ ਆ ਜੀ। ਤੇ ਜਿਹੜੇ ਥੋੜੇ ਜਿਹੇ ਲੋ ਫੈਮਿਲੀ ਦੇ ਹੁੰਦੇ ਹੈਗੇ, ਉਹਨਾਂ ਨੂੰ ਔਖਾ ਹੋ ਜਾਂਦਾ ਜੀ ਬੱਚਿਆਂ ਨੂੰ ਸਕੂਲ ਵਗੈਰਾ ਲਾਉਣਾ ਪਹਿਲਾਂ। ਤੇ ਨਹੀਂ ਤਾਂ ਬੱਚਿਆਂ ਨੂੰ 2.5 ਸਾਲ ਤੋਂ ਸਕੂਲ ਲਾ ਦਿੰਦੇ ਅੱਜ ਕੱਲ੍ਹ ਤਾਂ। ਤੇ ਇਹ ਆਪਾਂ ਤੁਹਾਡੇ ਲਈ ਤਾਂ ਕਰਕੇ ਵੀਡੀਓ ਲੈ ਕੇ ਆਏ ਜੀ, ਜਿਹੜੇ ਲੋ ਫੈਮਿਲੀ ਦੇ ਆਪਣੇ ਵਰਗੇ ਸਾਰੇ ਭੈਣ ਭਰਾ। ਤੇ ਆਪਣਾ ਵੀ ਬੱਚਾ ਇਹ ਹੈਗਾ 3 ਸਾਲ ਦਾ ਹੋਣ ਵਾਲਾ ਸਾਡਾ ਵੀ ਬੱਚਾ। ਤੇ ਵੀ ਇਹਨੂੰ ਪੈਨ ਫੜਨਾ ਅਸੀਂ ਸਿਖਾਇਆ ਜੀ, ਇੱਕ ਦੋ ਦਿਨ ਵਧੀਆ ਇਹ ਸਿੱਖ ਗਿਆ, 2 ਦਿਨਾਂ ਦੇ ਵਿੱਚ ਹੀ ਪੈਨ ਫੜਨਾ। ਤੇ ਤੁਸੀਂ ਵੀ ਆਪਣੇ ਬੱਚੇ ਨੂੰ ਪੈਨ ਫੜਨਾ ਸਿਖਾ ਸਕਦੇ ਹੋ ਜੀ ਸਿਰਫ 2 ਦਿਨਾਂ ਦੇ ਵਿੱਚ ਵਿੱਚ। ਤੇ ਨਹੀਂ ਤਾਂ ਬੱਚੇ ਨੂੰ ਪੈਨ ਫੜਨਾ ਬਹੁਤ ਮੁਸ਼ਕਲ ਲੱਗਦਾ ਜੀ, ਪੈਨ ਡਿੱਗਦਾ ਰਹਿੰਦਾ ਹੱਥ 'ਚੋਂ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਬੱਚੇ ਨੂੰ ਪੈਨ ਕਿਵੇਂ ਫੜਨਾ ਸਿਖਾ ਸਕਦੇ ਆਪਾਂ। ਤੇ ਇਹ ਤੋਂ ਪਹਿਲਾਂ ਹੀ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਹੁਣ ਆਪਾਂ ਤਾਂ ਇਸ ਤਰੀਕੇ ਨਾਲ ਤੁਸੀਂ ਉਂਗਲ ਤੇ ਅੰਗੂਠੇ ਦੇ ਵਿੱਚ ਰਬੜ ਪਾ ਲੈਣੀ ਹੈ ਜੀ ਇਹ। ਤੇ ਇੱਥੋਂ ਆਪਾਂ ਪੈਨ ਟਪਾਵਾਂਗੇ, ਇਹ ਪੈਨ ਜਾਂ ਪੈਨਸਲ ਜੋ ਵੀ ਹੈ ਕੁਛ, ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਇੱਥੋਂ ਵਲ ਖਵਾ ਦਾਂਗੇ ਆਹ ਚੀਜ਼ ਦੇ ਉੱਪਰ ਦੀ, ਤੇ ਇੱਥੋਂ ਦੀ ਇਹਨੂੰ ਹੇਠਾਂ ਕਰ ਦਾਂਗੇ ਜੀ। ਇੱਥੋਂ ਸਿਰਫ ਵਲ ਹੀ ਖਵਾਉਣਾ ਇਹਨੂੰ ਇੱਕ। ਤੇ ਬੱਚਾ ਬਹੁਤ ਵਧੀਆ ਜੀ, ਸਿਰਫ 2 ਦਿਨਾਂ ਦੇ ਵਿੱਚ ਹੀ ਪੈਨ ਜਾਂ ਪੈਨਸਲ ਫੜਨੀ ਇਹ ਸਿੱਖ ਜੂਗਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬੱਚੇ ਨੂੰ ਸਿਖਾ ਸਕਦੇ ਹੋ ਜੀ। ਆਹ ਵੇਖੋ, ਹੁਣ ਲਿਖ ਕੇ ਵੀ ਦਿਖਾਊਗਾ ਤੁਹਾਨੂੰ। ਹਾਂ, ABC ਲਿਖ ਦੇ, A ਲਿਖ ਦੇ, A। ਇਸ ਤਰੀਕੇ ਨਾਲ ਜੀ ਬੱਚਾ ਬਹੁਤ ਵਧੀਆ ਪੈਨ ਫੜ ਲੂਗਾ, ਪੈਨ ਜਾਂ ਪੈਨਸਲ। ਤੇ ਇਹੀ ਤਰੀਕਾ ਤੁਸੀਂ ਵੀ ਵਰਤਣਾ ਤੇ ਦੇਖੋ ਤੁਹਾਡਾ ਵੀ ਬੱਚਾ ਸਿਰਫ 2 ਦਿਨਾਂ ਦੇ ਵਿੱਚ ਪੈਨ ਫੜਨਾ ਸਿੱਖ ਜੂਗਾ, ਪੈਨ ਪੈਨਸਲ। ਤੇ ਆਹੀ ਤਰੀਕਾ ਤੁਸੀਂ ਵੀ ਵਰਤ ਲੈਣਾ ਜੀ। ਤੇ 2 ਤੋਂ 3 ਸਾਲ ਦੇ ਬੱਚੇ ਲਈ ਹੈ ਇਹ ਵੀਡੀਓ। ਤੇ ਬਹੁਤ ਹੀ ਵਧੀਆ ਵੀਡੀਓ ਸੀ ਇਹ, ਤੇ ਆਪਾਂ ਤੁਹਾਡੇ ਲਈ ਤਾਂ ਹੀ ਇਹ ਸ਼ੇਅਰ ਕਰੀ ਹੈ ਜੀ। ਹੋਰ ਵੀ ਹੈਗੀ ਹੈ ਜੀ। ਤੇ ਕਾਪੀਆਂ ਬੱਚੇ ਪਾੜ ਦਿੰਦੇ ਛੋਟੇ, ਤੇ ਇਸ ਤਰੀਕੇ ਦੀ ਤੁਸੀਂ ਸਲੇਟ ਲਿਆ ਸਕਦੇ ਆ। ਇਹ ਆਨਲਾਈਨ ਵੀ ਮਿਲ ਜਾਂਦੀ ਹੈ ਤੇ ਆਮ ਦੁਕਾਨਾਂ ਤੋਂ ਵੀ ਮਿਲ ਜਾਂਦੀ ਹੈ ਇਹ, ਬੁੱਕ ਡਿਪੂ ਤੋਂ, ਜਿੱਥੋਂ ਕਿਤਾਬਾਂ ਵਗੈਰਾ ਮਿਲਦੀਆਂ। ਤੇ ਇਹਦਾ ਆਪਾਂ ਨੂੰ ਫਾਇਦਾ ਹੋ ਜਾਂਦਾ ਇਹ ਸਲੇਟ ਦਾ ਵੀ, ਕਿਉਂਕਿ ਇਹ ਆਪਾਂ ਅੱਖਰ ਮਟੇ ਸਕਦੇ ਹਾਂਗੇ ਲਿਖ ਕੇ। ਤੇ ਮਟੇ ਕੇ ਦਿਖਾ ਦੇ ਪੁੱਤ, ਇੱਧਰ ਕਰਕੇ, ਇੱਧਰ ਰੱਖ ਕੇ ਇੱਥੇ ਦੇਖੀ, ਡਿਲੀਟ ਕਰ ਦੇ ਇਹਨੂੰ।
ਹਾਂ, ਇਸ ਤਰੀਕੇ ਨਾਲ ਜੀ ਇਹ ਡਿਲੀਟ ਵੀ ਹੋ ਜਾਂਦੇ ਹੈਗੇ ਲਿਖੇ ਹੋਏ। ਤੇ ਬੱਚਿਆਂ ਲਈ ਇਹ ਵਧੀਆ ਆਪਾਂ ਦੋ ਚੀਜ਼ਾਂ ਲੈ ਕੇ ਆਏ ਹੈਗੇ। ਇੱਕ ਪੈਨ ਫੜਨਾ ਸਿਖਾਇਆ ਅੱਜ ਬੱਚਿਆਂ ਨੂੰ ਜੀ, ਤੇ ਦੂਸਰਾ ਆਪਾਂ ਇਹ ਸਲੇਟ ਤੁਹਾਨੂੰ ਦੱਸੀ ਹੈਗੀ ਵੀ ਇਹ ਸਲੇਟ ਤੁਸੀਂ ਵੀ ਮੰਗਵਾ ਸਕਦੇ ਹੈਗੇ ਜਾਂ ਤਾਂ। ਤੇ ਜੇਕਰ ਵੀਡੀਓ ਥੋੜੀ ਵੀ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।